ਅੰਮ੍ਰਿਤਾ ਵੜਿੰਗ ਦੇ ਵੱਲੋਂ ਸਿੱਖ ਕੌਮ ਤੋਂ ਮਾਫੀ ਮੰਗੀ ਗਈ ਹੈ। ਪੰਜੇ ਵਾਲੇ ਬਿਆਨ ਨੂੰ ਲੈ ਕੇ ਲਗਾਤਾਰ ਸਿੱਖ ਕੌਮ ਭੜਕੀ ਹੋਈ ਨਜ਼ਰ ਆ ਰਹੀ ਸੀ ਤੇ ਜਿਸ ਤੋਂ ਬਾਅਦ ਹੁਣ ਰਾਜਾ ਵੜਿੰਗ ਜਿਹੜੇ ਕਿ ਅੰਮ੍ਰਿਤਾ ਵੜਿੰਗ ਦੇ ਹੱਕ ਦੇ ਵਿੱਚ ਵੀ ਆਏ ਨੇ ਤੇ ਜਿਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਬਠਿੰਡਾ ਤੋਂ ਉਹਨਾਂ ਨੂੰ ਇਸ ਵਾਰ ਟਿਕਟ ਨਹੀਂ ਮਿਲੀ ਚੋਣ ਲੜਨ ਦੇ ਲਈ, ਜਿਸ ਤੋਂ ਦੌਰਾਨ ਉਹਨਾਂ ਦੇ ਵੱਲੋਂ ਇਹ ਨਾਰਾਜ਼ਗੀ ਜਿਹੜੀ ਕਿ ਜਤਾਈ ਗਈ ਤੇ ਅੰਮ੍ਰਿਤਾ ਵੜਿੰਗ ਨੂੰ ਲੈ ਕੇ ਪ੍ਰਤਾਪ ਬਾਜਵਾ ਦੇ ਵੱਲੋਂ ਵੀ ਬਿਆਨ ਦਿੱਤੇ ਗਏ ਤੇ ਜਿਸ ਤੋਂ ਬਾਅਦ ਹੁਣ ਸਾਰੀ ਕਾਂਗਰਸ ਹੈ ਜਿਹੜੀ ਕਿ ਅੰਮ੍ਰਿਤਾ ਵੜਿੰਗ ਨੂੰ ਲੈ ਕੇ ਉਹਨਾਂ ਨੇ ਬਿਆਨ ਵੀ ਦਿੱਤੇ ਤੇ ਉਹਨਾਂ ਨੇ ਕਿਹਾ ਕਿ ਸਿੱਖ ਕੌਮ ਤੋਂ ਅੰਮ੍ਰਿਤਾ ਵੜਿੰਗ ਨੇ ਮਾਫੀ ਮੰਗ ਲਈ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਰਾਜਾ ਵੜਿੰਗ ਦਾ ਹੋਰ ਕੀ ਕਹਿਣਾ।
ਤੋ ਦੱਸੋ ਜੀ, ਅਕਾਲੀ ਦਲ ਨੇ ਇਹੋ ਜਿਹੀਆਂ ਸ਼ਿਕਾਇਤਾਂ ਆਉਣ ਵਾਲੇ ਸਮੇਂ 'ਚ, ਕਿਉਂਕਿ ਇਹ ਬੁਖਲਾਹਟ ਦੀ ਨਿਸ਼ਾਨੀ ਹੈ। ਤੁਸੀਂ ਮੈਨੂੰ ਦੱਸੋ ਕਿ ਇਲੈਕਸ਼ਨ ਕਮਿਸ਼ਨ ਨੂੰ ਸ਼ਿਕਾਇਤ ਕਰਨ ਵਾਲੀ ਇਹਦੇ 'ਚ ਕੋਈ ਗੱਲ ਹੀ ਨਹੀਂ ਪਹਿਲੀ ਗੱਲ, ਕਿਉਂਕਿ ਕਿਸੇ ਵਿਅਕਤੀ ਵਿਸ਼ੇਸ਼ ਦੇ ਖਿਲਾਫ ਗੱਲ ਨਹੀਂ ਕਹੀ ਗਈ। ਬੋਲਦਿਆਂ ਬੋਲਦਿਆਂ ਮੇਰੀ ਧਰਮ ਪਤਨੀ ਨੇ ਹੱਥ ਦੀ ਗੱਲ ਕਰਦਿਆਂ ਕਰਦਿਆਂ, ਕਿਉਂਕਿ ਸੁਭਾਵਿਕ ਜਦੋਂ ਬੰਦਾ ਬੋਲ ਰਿਹਾ ਹੁੰਦਾ ਹੈ ਤਾਂ ਉਹਦੇ ਮਨ ਦੇ ਵਿੱਚ ਪਤਾ ਨਹੀਂ ਕੀ ਗੱਲਾਂ, ਕਈ ਵਾਰੀ ਅਸੀਂ ਕੁਝ ਹੋਰ ਬੋਲਣਾ ਚਾਹੁੰਦੇ ਹੁੰਦੇ ਹਾਂ, ਸਾਡੇ ਤੋਂ ਹੋਰ ਨਿਕਲ ਜਾਂਦਾ ਹੈ। ਇਹ ਆਮ ਤੌਰ ਤੇ ਹੀ ਲੀਡਰਾਂ ਦਾ ਸਾਨੂੰ ਵੇਖਣ ਦਾ ਮਿਲਿਆ ਹੈ। ਕਹਿਣ ਦਾ ਮਤਲਬ ਇਹ ਨਹੀਂ ਸੀ ਕਿ ਇਹ ਗੁਰੂ ਮਹਾਰਾਜ ਦਾ ਹੱਥ ਹੈ, ਗੁਰੂ ਨਾਨਕ ਸਾਹਿਬ ਦਾ ਨਾ। ਔਰ ਨਾਲ ਦੀ ਨਾਲ ਜਦੋਂ ਇਹ ਖਿਆਲ ਆਇਆ ਤੇ ਕਿਸੇ ਨੇ ਟਿੱਪਾ ਟਿੱਪਣੀ ਕੀਤੀ ਬਿਨਾਂ ਸੰਕੋਚ, ਕਿਉਂਕਿ ਗੁਰੂ ਨਾਨਕ ਦੀ ਅਸੀਂ ਨਾਮਲੇਵਾ ਸੰਗਤ ਹਾਂ, ਸਾਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ 'ਚ ਵਿਸ਼ਵਾਸ ਹੈ ਔਰ ਸਾਨੂੰ ਸਿਖਾਇਆ ਗਿਆ ਹੈ, ਔਰ ਜਦੋਂ ਅਸੀਂ ਅਰਦਾਸ ਕਰਦੇ ਹਾਂ ਉਹਦੇ 'ਚ ਅਸੀਂ ਭੁੱਲ ਬਖਸ਼ਾਉਣੀ ਹੈ ਜੇ ਕਿਸੇ ਪ੍ਰਕਾਰ ਦੀ ਗਲਤੀ ਹੋ ਗਈ ਹੋਵੇ। ਮੇਰੀ ਧਰਮ ਪਤਨੀ ਨੇ ਤੁਰੰਤ ਇਹ ਪ੍ਰਚਾਰ ਕਰਦਿਆਂ ਬੋਲਿਆ ਗਿਆ, ਗੱਲ ਕੀਤੀ, ਕਹਿਣਾ ਕੁਝ ਹੋਰ ਚਾਹੁੰਦੇ ਸੀ, ਕਈ ਵਾਰੀ ਕੁਝ ਹੋਰ ਉਹਦਾ ਮਤਲਬ ਹੋ ਜਾਂਦਾ ਹੈ, ਕੱਢ ਲਿਆ ਜਾਂਦਾ ਹੈ, ਲੇਕਿਨ ਉਹਦੀ ਮਾਫੀ ਵੀ ਮੰਗੀ ਉਸ ਗੁਰੂ ਤੋਂ ਔਰ ਭੁੱਲ ਵੀ ਬਖਸ਼ਾਈ, ਔਰ ਕਿਸੇ ਦੇ ਮਨ ਨੂੰ ਠੇਸ ਪਹੁੰਚੀ ਹੋਵੇ ਇਹਦੇ ਬਾਰੇ ਵੀ ਆਪਦਾ Video ਰਿਲੀਜ਼ ਕੀਤਾ। ਔਰ ਕੱਲ ਅਸੀਂ ਤਾਂ ਦਸ਼ਮੇਸ਼ ਪਿਤਾ ਦੀ ਚਰਨ ਛੋਹ ਪ੍ਰਾਪਤ ਧਰਤੀ ਤੇ ਦੋਵੇਂ ਜਾਣੇ ਨਤਮਸਤਕ ਹੋ ਕੇ ਫਿਰ ਉੱਥੇ ਧਵਾਈ ਪੌੜੀਆਂ ਦੀ ਸੇਵਾ ਕਰਕੇ ਉੱਥੋਂ ਆਸ਼ੀਰਵਾਦ ਲੈ ਕੇ ਆਏ ਆ। ਸੋ ਮੈਨੂੰ ਲੱਗਦਾ ਜੀ ਸਦਕੇ ਕੋਈ ਸ਼ਿਕਾਇਤ ਕਰੀ ਜਾਵੇ, ਉਸ ਸ਼ਿਕਾਇਤ ਦਾ ਕੋਈ ਮਤਲਬ, ਕਿਉਂਕਿ ਕਿਸੇ ਤੇ ਉਹ ਨਿੱਜੀ ਟਿੱਪਾ ਟਿੱਪਣੀ ਨਹੀਂ ਹੈ ਤੇ ਕਿਸੇ ਦਾ ਠੇਸ ਪਹੁੰਚੀ ਉਹਦੇ ਬਾਰੇ ਮਾਫੀ ਮੰਗ ਲਈ।
ਬਾਜਵਾ ਜੀ, ਭਗਵੰਤ ਮਾਨ ਜੀ ਨੇ ਕਿਹਾ ਹੈ ਕਿ ਜਿਹੜੀ ਦੇਸ਼ ਦੀ ਸਰਕਾਰ ਹੈ ਵਿਦਆਊਟ ਪੰਜਾਬ ਆਮ ਆਦਮੀ ਤੋਂ ਨਹੀਂ ਬਣੂਗੀ। ਕੀ ਪੋਸਟ ਇਲੈਕਸ਼ਨ ਅਲਾਇੰਸ ਹੋਊਗਾ ਕਾਂਗਰਸ ਤੇ ਆਮ ਆਦਮੀ ਪਾਰਟੀ ਦਾ?
ਭਗਵੰਤ ਮਾਨ ਨਾਲ ਤੇ ਪੋਸਟ ਵੀ ਨਹੀਂ ਹੋਣਾ
ਤੇ ਨਾ ਪਾਸਟ ਹੋਣਾ।
ਜਿੱਦਣ ਇਲੈਕਸ਼ਨ ਮੁੱਕੀ ਹੈ ਵੈਸੇ ਹੀ ਪੋਸਟ ਆਊਟ ਹੋ ਜਾਣਾ।
ਜਦੋਂ ਇਹਦਾ ਮਾਂਜਾ ਸੰਗਰੂਰ ਤੋਂ ਲਹਿ ਗਿਆ ਨਾ ਸੁਖਪਾਲ ਸਿੰਘ ਖਹਿਰੇ ਤੇ, ਆਪਣੇ ਆਪ ਦੀ ਪੋਸਟਿੰਗ ਆਊਟ ਆਫ ਸਟੇਸ਼ਨ ਹੀ ਸਮਝੇ, ਨੰਬਰ 1। ਨੰਬਰ 2, 35 ਸੀਟਾਂ ਪਿਛਲੀ ਵਾਰ ਪਾਰਲੀਮੈਂਟ 'ਚ ਲੜੇ ਸੀ, ਅੱਧਾ ਪਰਸੈਂਟ ਵੋਟ ਇਹਨਾਂ ਨੂੰ ਸਾਰੇ ਹਿੰਦੁਸਤਾਨ 'ਚ ਆਈ ਸੀ ਆਮ ਆਦਮੀ ਨੂੰ, ਅੱਧਾ ਪਰਸੈਂਟ। ਇੱਕ ਐਮਪੀ ਇਹਨਾਂ ਦਾ ਜਿੱਤਿਆ ਸੀ ਜਲੰਧਰ ਵਾਲਾ, ਉਹ ਵੀ ਟਿਕਟ ਲੈ ਕੇ ਅਨਾਉਂਸ ਹੋਇਆ ਜਿਹੜਾ ਭੱਜ ਗਿਆ ਇਹਨਾਂ ਨੂੰ ਛੱਡ ਕੇ। ਇਹਨਾਂ ਨਾਲ ਕਿਹੜੀ ਸਾਡੀ ਅਲਾਇੰਸ ਹੋਣੀ ਜੀ? ਅਲਾਇੰਸ ਦੇ ਕਾਬਲ ਹੀ ਹੈ ਨਹੀਂ। ਦੂਜੀ ਗੱਲ, ਇਹ ਤੇ ਆਪਣੀ ਲੀਡਰਸ਼ਿਪ ਨਾਲ ਵੀ ਹੈ ਨਹੀਂ। ਮੈਂ ਤਾਂ ਕਈ ਦਫਾ ਕਹਿ ਬੈਠਾ, ਕੇਜਰੀਵਾਲ ਅੰਦਰ ਦਿੱਤਾ ਦਿਹਾੜੀ ਏ। ਕੁੰਵਰ ਵਿਜੇ ਪ੍ਰਤਾਪ ਸਿੰਘ ਦਾ ਕਹਿਣਾ ਹੈ ਕੇਜਰੀਵਾਲ ਸਾਹਿਬ ਨੂੰ ਕਿ ਕੁਝ ਤੁਹਾਡੇ ਖਾਸ ਆਦਮੀਆਂ ਨੇ ਰਾਤ ਆਪਣੀ ਕੋਠੀ ਵਿੱਚ ਭੰਗੜਾ ਪਾਇਆ ਤੁਹਾਡੇ ਅੰਦਰ ਹੋਣ। ਉਹਨੇ ਤੇ ਸਿੱਧਾ ਦੱਸਿਆ ਨਹੀਂ, ਮੈਂ ਦੱਸ ਦਿੰਦਾ, ਇਹਦੇ ਘਰ ਰਾਤ ਭੰਗੜਾ ਪੈਂਦਾ ਰਿਹਾ। ਤੋ ਇਹਦੇ ਤੋਂ ਬਹੁਤੀ ਆਸ ਉਮੀਦ ਨਾ ਰੱਖੋ, ਨਾ ਇਹ ਸੀਰੀਅਸਲੀ। ਇਸ ਇਲੈਕਸ਼ਨ ਤੋਂ ਬਾਅਦ AAP would be a finished chapter in Punjab.
Raja ਜੀ, ਤੁਸੀਂ ਯੂਥ ਕਾਂਗਰਸ ਦੇ ਵਿੱਚ ਰਵਨੀਤ ਬਿੱਟੂ ਤੇ ਤੁਸੀਂ ਪਹਿਲਾਂ ਆਮਨੇ ਸਾਹਮਣੇ ਹੋਏ ਸੀਗੇ ਕਈ ਸਾਲ ਪਹਿਲਾਂ 2008 ਦੇ ਤਾਂ ਲੱਗ ਰਿਹਾ ਹੈਗਾ ਕਿ ਇਸ ਵਾਰ ਆਮਨੇ ਸਾਹਮਣੇ ਦਾ ਕੀ ਕਹਿਣਾ ਚਾਹੁੰਦੇ ਹੋ?
2008। ਤੁਹਾਨੂੰ ਪਤਾ ਹੈ। ਗੱਲ ਵਿਸ਼ਾਲ ਜੀ, ਇਹ ਜਿਹੜੀ ਹੈ ਨਾ ਇਹ ਲੜਾਈ ਵਫਾਦਾਰੀ ਤੇ ਧੋਖੇਬਾਜ਼ ਦੇ ਖਿਲਾਫ ਹੈ। ਇਹ ਇੱਕ ਸੁਨੇਹਾ ਹੈ, ਯਾਨੀ ਕਿ ਮੈਂ ਇਹ ਸ਼ਬਦ ਨਹੀਂ ਵਰਤਣਾ ਚਾਹੁੰਦਾ, ਇਹ ਗਦਾਰੀ ਤੇ ਵਫਾਦਾਰੀ ਦੀ ਲੜਾਈ ਹੈ, ਇਹ ਸੱਚ ਤੇ ਹੱਕ ਦੀ ਲੜਾਈ ਹੈ, ਇਹ ਵਿਸ਼ਵਾਸਘਾਤ ਕਰਨ ਵਾਲਿਆਂ ਦੇ ਖਿਲਾਫ ਔਰ ਵਿਸ਼ਵਾਸ ਕਰਨ ਵਾਲਿਆਂ ਦੀ ਲੜਾਈ ਹੈ। ਸੋ ਮੇਰੇ ਕਹਿਣ ਦਾ ਮਤਲਬ ਕੀ ਹੋਣਾ ਕੀ ਨਹੀਂ ਹੋਣਾ ਇਹ ਸੱਚੇ ਪਾਤਸ਼ਾਹ ਨੂੰ ਪਤਾ ਹੈ, ਪਰ ਮੈਨੂੰ ਇਹ ਉਮੀਦ ਹੈ, ਮੇਰਾ ਦਿਲ ਕਹਿੰਦਾ ਹੈ, ਮੇਰਾ ਦਿਲ ਕਹਿੰਦਾ, ਦਿਮਾਗ ਨਹੀਂ, ਮੈਂ ਦਿਲ ਕਹਿੰਦਾ ਹੈ ਕਿ ਇਸ ਲੜਾਈ ਦੇ ਵਿੱਚ ਸੱਚ ਦੀ ਜਿੱਤ ਹੋਏਗੀ, ਵਿਸ਼ਵਾਸ ਦੀ ਜਿੱਤ ਹੋਏਗੀ, ਮੈਂ ਸਮਝਦਾ ਹਾਂ, ਔਰ ਵਫਾਦਾਰੀ ਦੀ ਜਿੱਤ ਹੋਏਗੀ, ਗਦਾਰੀ ਦੀ, ਦਗਾ ਕਰਨ ਵਾਲਿਆਂ ਦੀ, ਪਿੱਠ 'ਚ ਛੁਰਾ ਮਾਰਨ ਵਾਲਿਆਂ ਦੀ। ਔਰ ਜਿਹੜੇ ਪੰਜਾਬੀ ਹੈ ਨਾ ਵਿਸ਼ਾਲ ਜੀ, ਪੰਜਾਬੀ ਤਾਂ ਵਫਾਦਾਰਾਂ ਨੂੰ ਸਿਰ ਦਾ ਤਾਜ ਬਣਾ ਕੇ ਚੱਕ ਲੈਂਦੇ ਆ। ਔਰ ਮੈਨੂੰ ਲੱਗਿਆ ਕਿ ਲੀਡਰ ਨੇ ਹੁਕਮ ਦਿੱਤਾ ਹੈ ਔਰ ਸੁਨੇਹਾ ਇਹ ਹੈ ਕਿ ਧੋਖੇਬਾਜ਼ਾਂ ਦੇ ਖਿਲਾਫ ਲੜਨਾ ਹੈ। ਮੇਰੀ ਕੋਈ ਲੜਾਈ ਨਹੀਂ ਰਵਨੀਤ ਬਿੱਟੂ ਨਾਲ, ਮੇਰੇ ਬਹੁਤ ਸਤਿਕਾਰਯੋਗ ਭਰਾ ਨੇ, ਪਰ ਗੱਲ ਸੁਨੇਹੇ ਦੀ ਔਰ ਇਹਦੇ ਨਾਲ ਪੂਰੇ ਦੇਸ਼ 'ਚ ਸੁਨੇਹਾ ਜਾਣਾ ਹੈ। ਔਰ ਇਹ ਮੋਦੀ ਸਾਹਿਬ ਜੀ ਦੇ, ਮੈਂ ਸਮਝਦਾ ਕਿ ਯੁਵਰਾਜ ਦੇ ਖਿਲਾਫ ਰਾਜਾ ਰਾਹੁਲ ਗਾਂਧੀ ਦੇ ਸੇਵਾਦਾਰ ਦੀ ਲੜਾਈ। आप एक ना का नाम बता दें जरा, कौन नाराज है? अगर खाली आपने खाली फोन से ही मतलब कि ऐसा कहना है बनाने के लिए, पहली बार मैं धन्यवाद देना चाहता हूं लुधियाना के तमाम नेताओं का। लड्डू बांटे गए, स्वागत की तैयारियां कर दी गई और सबसे मेरी बातचीत हुई। आप तब नाराज कहना आशू जी को कि अगर आशू जी मेरे कंधे के साथ कंधा लगाकर ना खड़े हुए। आज तो मैं गया नहीं, मिला नहीं किसी को, आपने कहा कि नाराज है। मेरी ये विरोधियों की, उनको लगता है कि ये चाल है, ऐसा कहें कि हम नाराज हैं। देखो भाई, कोई भी चुनाव लड़े, हर व्यक्ति का हक बनता है, ये लोकतंत्र में है, चाहे कोई अमृतपाल जी हैं, चाहे कोई और व्यक्ति है। हमने अपना पार्टी का उम्मीदवार उतारा है और हमें पूर्ण विश्वास है कि खडूर साहब से, क्योंकि एक धार्मिक व्यक्ति उतारा है, गुरसिख व्यक्ति उतारा है, जिसके बाप की, जिसके दादा की उन इलाकों में उन्होंने गुरुद्वारों की सेवा की है और गुरसिख है, मुकम्मल तौर पे गुरसिख है, और हमें पूर्ण उम्मीद है कि हमारा उम्मीदवार खडूर साहब से जीत के आएगा।